ਖਾਲਸਾ ਜੀ, ਉਹ ਤੀਆਂ ਮਨਾਉਣ ਵਾਲੀਆਂ ਬੀਬੀਆਂ ਦੀ ਘਟੀਆ ਕਿਸਮ ਦੀ ਕਰਤੂਤ, ਮਾੜੀ ਹਰਕਤ ਤੁਹਾਨੂੰ ਦੱਸਣ ਲੱਗੇ ਆਂ। ਗੁਰੂ ਘਰ ਜਾਂਦੀਆਂ ਨੇ ਤੇ ਗੁਰੂ ਘਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਕੇ ਬਾਅਦ ਵਿੱਚ ਇੱਕ ਦੂਜੇ ਨਾਲ ਵਿਚਾਰਾਂ ਪਤਾ ਕੀ ਕਰਦੀਆਂ ਨੇ ਖਾਲਸਾ? ਵਿਚਾਰਾਂ ਇਹ ਕਰਦੀਆਂ ਨੇ, ਗੁਰੂ ਘਰ ਤੋਂ ਬਾਣੀ ਪੜ੍ਹ ਕੇ ਨਾ ਤੇ ਗੁਰੂ ਘਰ ਤੋਂ ਬਾਹਰਲੇ ਬੰਨੇ ਆ ਕੇ ਕੀ ਕਹਿੰਦੀਆਂ ਨੇ ਵੀ ਪਤਾ ਸ਼ਾਮ ਨੂੰ ਕਿੱਥੇ ਜਾਣਾ ਜੇ? ਦੂਜੀ ਕਹਿੰਦੀ, ਪਤਾ, ਪਤਾ ਕਿੱਥੇ ਜਾਣਾ, ਪਤਾ ਸਾਨੂੰ। ਤੇ ਲਾਗੋਂ ਗੁਰਸਿੱਖ ਬੀਬੀਆਂ ਉਹ ਸੋਚਣ, ਉਹਨਾਂ ਨੇ ਬਚਨ ਦੱਸਿਆ ਸਾਨੂੰ। ਉਹ ਆਖਣ ਵੀ ਇਹ ਗੁਰੂ ਕੇ ਸਿੱਖ ਨੇ, ਹੁਣੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨ ਦਾ ਲਾਭ ਕੀ, ਫਾਇਦਾ ਕੀ ਹੈ, ਜੇ ਤੁਸੀਂ ਜਾ ਕੇ ਫੇਰ ਉੱਥੇ ਗੰਦ ਹੀ ਪਾਉਣਾ ਮੋਟਰ ਤੇ ਜਾਂ ਸੱਥ ਦੇ ਵਿੱਚ ਜਾ ਕੇ ਗੰਦ ਹੀ ਘੋਲਣਾ ਜੇ, ਨੱਚਣਾ ਜੇ, ਟੱਪਣਾ ਜੇ, ਤੇ ਫੇਰ ਤੁਸੀਂ ਗੁਰੂ ਘਰ ਲੈਣ ਕੀ ਆਉਂਦੀਆਂ ਜੇ? ਫਿਰ ਤੇ ਤੁਸੀਂ ਉਹੀ ਮੱਸੇ ਰੰਗੜ ਦੀਆਂ ਰੂਹਾਂ ਤੁਹਾਡੇ ਅੰਦਰ ਤੁਰੀਆਂ ਫਿਰਦੀਆਂ ਨੇ, ਵੈਸ਼ ਵਾਲੀਆਂ ਰੂਹਾਂ ਤੁਹਾਡੇ ਅੰਦਰ ਤੁਰੀਆਂ ਫਿਰਦੀਆਂ ਨੇ। ਤੇ ਫਿਰ ਗੁਰੂ ਘਰ ਆਉਣ ਦਾ ਲਾਭ ਕੀ, ਫਾਇਦਾ ਕੀ ਆ? ਤੁਹਾਨੂੰ ਪਤਾ ਤੀਆਂ ਸ਼ੁਰੂ ਕਿੱਥੋਂ ਹੋਈਆਂ ਤੇ ਤੀਆਂ ਮਨਾਉਣ ਦਾ ਕਾਰਨ ਕੀ ਸੀ? ਤੁਹਾਨੂੰ ਪਤਾ ਹੀ ਨਹੀਂ। ਤੀਆਂ ਦਾ ਮਤਲਬ ਇੱਕ ਤੀ ਸ਼ਬਦ ਜਿਹੜਾ ਆ, ਉਹ ਮਾਲਵੇ ਦਾ ਸ਼ਬਦ ਆ, ਤੀ। ਧੀਆਂ ਨੂੰ ਕਹਿੰਦੇ ਨੇ ਤੀਆਂ। ਹਾਂਜੀ, ਤੇ ਇਹ ਸ਼ੁਰੂ ਕੀਤਾ ਸੀਗਾ ਮੁਗਲਾਂ ਨੇ। ਮੁਗਲ ਆਉਂਦੇ ਸੀਗੇ ਸਾਉਣ ਦੇ ਮਹੀਨੇ ਦੇ ਵਿੱਚ ਐਤਵਾਰ ਵਾਲੇ ਦਿਨ ਸਾਰੀਆਂ ਧੀਆਂ ਨੂੰ, 40 ਸਾਲ, 50 ਸਾਲ ਤੋਂ ਥੱਲੇ ਥੱਲੇ ਜਿਹੜੀਆਂ ਧੀਆਂ ਸੀਗੀਆਂ, ਉਹਨਾਂ ਨੂੰ ਇਕੱਠਿਆਂ ਕਰਕੇ ਤੇ ਕੀ ਕਰਨਾ, ਬਾਹਰ ਲੈ ਕੇ ਆਉਣਾ ਤੇ ਸਾਰਿਆਂ ਨੂੰ ਨੰਗਿਆਂ ਕਰਕੇ, ਧੀਆਂ ਨੂੰ, ਬੀਬੀਆਂ ਨੂੰ ਨੰਗਿਆਂ ਕਰਕੇ ਤੇ ਉੱਥੇ ਨਚਾਉਣਾ। ਹਾਂਜੀ, ਨਾਚ ਕਰਾਉਣਾ। ਫੇਰ ਜਿਹੜੀ ਕੁੜੀ ਪਸੰਦ ਆ ਜਾਣੀ, ਉਹਨੂੰ ਚੁੱਕ ਕੇ ਲੈ ਜਾਣਾ, ਆਪਣੀ ਬੇਗਮ ਬਣਾ ਲੈਣਾ। ਇਹ ਤੀਆਂ ਦਾ ਇਤਿਹਾਸ ਆ। ਇਹ ਮੁਗਲਾਂ ਨੇ ਸ਼ੁਰੂ ਕੀਤਾ ਸੀਗਾ ਤਾਂ ਅਸੀਂ ਮੁਗਲ ਬਣ ਗਏ। ਅਸੀਂ ਸਿੱਖ ਕਿੱਧਰੋਂ ਰਹਿ ਗਏ ਫਿਰ? ਅਸੀਂ ਤੇ ਮੁਗਲ ਬਣ ਕੇ ਬਹਿ ਗਏ ਭਾਈ। ਮੁਗਲਾਂ ਦੀਆਂ ਪਾਈਆਂ ਰਹੁ ਰੀਤੀਆਂ ਤੇ ਚੱਲਣ ਲੱਗ ਗਏ। ਤੇ ਲੱਖ ਦੀ ਲਾਹਨਤ ਉਹਨਾਂ ਬੱਚਿਆਂ ਤੇ, ਉਹਨਾਂ ਮੁੰਡਿਆਂ ਤੇ, ਜਿਹੜੇ ਆਪਣੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਛੱਡ ਕਰਕੇ ਆਉਂਦੇ ਨੇ ਵੀ ਲੈ ਤੂੰ ਨੱਚ ਲਈਂ, ਉੱਥੇ ਭੰਗੜਾ ਪਾ ਲਈਂ, ਤੇ ਆਪ ਵੀ ਉੱਥੇ ਖਲੋ ਕੇ ਵੇਂਹਦੇ ਨੇ ਵੀ ਮੇਰੀ ਭੈਣ ਬੜੀ ਨੱਚਦੀ ਜੇ ਤੇ ਮੇਰੀ ਮਾਂ ਵੀ ਬਹੁਤ ਨੱਚਦੀ ਜੇ ਗਲਾਂ 'ਚ ਚੁੰਨੀਆਂ ਪਾ ਕੇ। ਤੇ ਉਹਨਾਂ ਬੀਬੀਆਂ ਨੂੰ ਵੀ, ਉਹਨਾਂ ਘਰਾਣਿਆਂ ਨੂੰ, ਉਹਨਾਂ ਮਤਲਬ ਵੀ ਲਾਹਨਤਾਂ ਹੀ ਪੈਣੀਆਂ ਨੇ ਇਹਨਾਂ ਲੋਕਾਂ ਨੂੰ ਵੀ ਜਿਹੜੇ ਗੁਰੂ ਤੋਂ ਬੇਮੁਖ ਹੋ ਗਏ, ਮੁਸਲਮਾਨਾਂ ਦੀਆਂ ਰਹੁ ਰੀਤੀਆਂ ਤੇ ਤੁਰੇ ਫਿਰਦੇ ਨੇ। ਉਹ ਤੇ ਧੱਕੇ ਨਾਲ ਨਚਾਉਂਦੇ ਸੀਗੇ ਤੇ ਧੱਕੇ ਨਾਲ ਨੰਗਿਆਂ ਕਰਕੇ ਤੇ ਲੈ ਕੇ ਜਾਂਦੇ, ਬੇਗਮਾਂ ਬਣਾਉਂਦੇ ਸੀਗੇ। ਅੱਜ ਤੁਸੀਂ ਆਪ ਨੰਗੇ ਹੋਏ ਫਿਰਦੇ ਹੋ, ਆਪ ਜਾ ਕੇ ਗੰਦ ਘੋਲੀ ਜਾਂਦੇ ਹੋ। ਇਹ ਅੱਤ ਸਿਰੇ ਦੀਆਂ ਮਾੜੀਆਂ ਕੁਰੀਤੀਆਂ ਨੇ, ਇਹਨਾਂ ਤੋਂ ਗੁਰੂ ਸਾਹਿਬ ਨੇ ਵਰਜਿਆ ਸੀਗਾ। ਇਹ ਸਿੰਘਾਂ ਨੇ ਉਸ ਸਮਿਆਂ ਦੇ ਵਿੱਚ ਤੇ ਜ਼ੋਰ ਮਾਰ ਕੇ, ਹੱਲਾ ਮਾਰ ਕੇ ਜਿਹੜਾ ਵਾ ਇਸ ਚੀਜ਼ ਨੂੰ ਬੰਦ ਕਰ ਦਿੱਤਾ ਸੀਗਾ। ਤੇ ਸਤਿਗੁਰੂ ਕਿਰਪਾ ਕਰੇ, ਕਰਾਂਗੇ ਹੁਣ ਵੀ ਗੁਰੂ ਸਾਹਿਬ ਬਲ ਬਖਸ਼ਣ। ਪਰ ਇਹ ਸਾਡੇ ਸਿੱਖਾਂ ਦੇ ਪਰਿਵਾਰ ਹੀ ਕਰਦੇ ਨੇ ਜ਼ਿਆਦਾ, ਹੋਰ ਤੇ ਜਿਹੜੇ ਕਰਦੇ ਨੇ ਜਿਨ੍ਹਾਂ ਨੂੰ ਮੱਤ ਨਹੀਂ ਹੈ, ਸਾਡੇ ਸਿੱਖਾਂ ਨੂੰ ਤੇ ਮੱਤ ਹੋਣੀ ਚਾਹੀਦੀ ਹੈ ਨਾ ਵੀ ਇਹ ਮੁਗਲਾਂ ਦੀਆਂ ਰਹੁ ਰੀਤੀਆਂ ਪਾਈਆਂ ਤੇ ਅਸੀਂ ਤੁਰੇ ਫਿਰਦੇ ਹਾਂ। ਤੇ ਲਾਹਨਤ ਹੀ ਹੈ ਮੈਂ ਕਹਿੰਦਾ ਉਹਨਾਂ ਮੁੰਡਿਆਂ ਤੇ ਜਿਹੜੇ ਜਵਾਨ 20-20, 30-30 ਸਾਲ ਦੇ ਪੁੱਤ ਤੇ ਆਪ ਛੱਡ ਕੇ ਆਉਂਦੇ ਨੇ ਤੇ ਫਿਰ ਸਟੋਰੀਆਂ ਵਿੱਚ ਮਰਦ ਬਣਦੇ ਨੇ।